ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਘਰ ਨੂੰ ਘੇਰਾ ਪੈ ਚੁੱਕਿਆ ਹੈ। ਯਾਨੀ ਐਸੀ ਕਾਇਆ ਪਲਟ ਦਿੱਤੀ ਹੈ ਔਰ ਕਿਹਨੇ ਪਲਟੀ ਹੈ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ। ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਣਾ ਸੀ ਔਰ ਉਸ ਤੋਂ ਪਹਿਲਾਂ ਹੀ ਇੱਕ ਬਹੁਤ ਵੱਡਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਮੂਹਰੇ ਔਰ ਸਾਰੇ ਪਾਸਿਓਂ ਘੇਰਾ ਪਾ ਲਿਆ ਗਿਆ। ਯਾਨੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ, ਦਰਅਸਲ ਦੇ ਵਿੱਚ ਆਪਣੇ ਆਪ ਜਿਹੜੀ ਜਨਤਾ ਹੋਰ ਵੀ ਪਹੁੰਚੀ ਹੈ ਨਾ, ਉਹ 328 ਸਰੂਪਾਂ ਨੂੰ ਲੈ ਕੇ ਹੈ। ਯਾਨੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਤਲਬ ਹੋਣਾ ਪੈ ਸਕਦਾ। ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਅਕਾਲੀ ਦਲ ਦੇ ਕਰਕੇ, ਤੁਹਾਡੇ ਕਰਕੇ ਇਹ ਜਿਹੜੇ 328 ਸਰੂਪਾਂ ਦਾ ਰੌਲਾ ਪਿਆ ਨਾ, ਉਹਦੇ ਉੱਤੇ ਤੁਸੀਂ ਕਾਰਵਾਈ ਨਹੀਂ ਕੀਤੀ ਔਰ ਤੁਹਾਡੇ ਚੱਕਰ ਦੇ ਵਿੱਚ ਐਸਆਈਟੀ ਨੂੰ ਵੀ ਸਹਿਯੋਗ ਦੇਣ ਤੋਂ ਮਨ੍ਹਾ ਕੀਤਾ ਜਾ ਰਿਹਾ। ਪਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਕਿ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਸੁਖਬੀਰ ਸਿੰਘ ਬਾਦਲ ਦਾ ਘਰ ਕਿਵੇਂ ਘੇਰ ਲਿਆ। ਯਾਨੀ ਪੰਜਾਬ ਦਾ ਮੁੱਖ ਮੰਤਰੀ ਨਹੀਂ, ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਅਕਾਲ ਤਖਤ ਤੇ ਤਲਬੀ ਹੋਣੀ ਬਣ ਸਕਦੀ ਹੈ। ਯਾਨੀ ਬਰਾਬਰ ਸੁਖਬੀਰ ਸਿੰਘ ਬਾਦਲ ਨੂੰ ਖੜਾ ਕੇ ਵੀ ਸਵਾਲ ਪੁੱਛੇ ਜਾ ਸਕਦੇ ਨੇ, ਕਿਉਂਕਿ ਮਾਮਲਾ ਪਲਟਿਆ ਕਿਹਨੇ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਹੀਂ। ਦਰਅਸਲ ਦੇ ਵਿੱਚ ਇਹਨਾਂ ਨੂੰ ਲੱਗਦਾ ਸੀ ਕਿ ਸਰਕਾਰ ਸਾਡੇ ਉੱਤੇ ਦਬਾਅ ਬਣਾ ਰਹੀ ਹੈ, ਪਰ ਨਹੀਂ, ਕਿਉਂਕਿ ਇਹ ਤਾਂ ਪੰਜਾਬ ਦੇ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਅਕਾਲ ਤਖਤ ਤੇ ਬੈਠੇ ਜਥੇਦਾਰਾਂ ਨੂੰ ਉਹ ਸਵਾਲ ਕਰਦੇ ਸੀ ਕਿ ਭਾਈ ਜਿਹੜੇ 328 ਸਰੂਪ ਗਾਇਬ ਕੀਤੇ ਨੇ, ਉਹ ਹੈ ਕਿੱਥੇ ਨੇ? ਇੱਥੇ ਵੀ 328 ਸਰੂਪਾਂ ਦਾ ਜਿਹੜਾ ਕਿ ਮਾਮਲਾ ਮੂਹਰੇ ਤੇ ਰਹਿ ਗਿਆ ਔਰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਮੂਹਰੇ ਜਾ ਕੇ ਬਹੁਤ ਵੱਡਾ ਧਰਨਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਸਮਰਥਕਾਂ ਦਾ। ਤਾਂ ਹੁਣ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਆ, ਪੈਰਾਂ ਥੱਲੋਂ ਜ਼ਮੀਨ ਹਿਲਾ ਦੇਣ ਵਾਲੀ ਆ। ਸੁਣੋ।
ਉਹਦੇ ਕਈ ਕਾਰਨ ਆ ਜੀ। ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਆਤਿਸ਼ੀ ਜੀ ਤੇ ਦੋਸ਼ ਲਾਇਆ ਗਿਆ, ਉਹ ਬੇਬੁਨਿਆਦ ਹੈ ਔਰ ਮਨਘੜਤ ਕਹਾਣੀ ਬਣਾ ਕੇ ਲਾਇਆ ਗਿਆ ਹੈ। ਉਹਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਵਿਰੋਧ
ਕੀ ਕਾਰਨ ਕੀ ਸੀਗਾ? ਕਿਉਂਕਿ ਇੱਕ ਪਾਸੇ ਦੂਜੇ ਪਾਸੇ 328 ਸਰੂਪਾਂ ਦਾ ਮਾਮਲਾ ਵੀ ਦੂਜੇ ਨੂੰ ਬਿਲ
328 ਸਰੂਪਾਂ ਦਾ ਮਾਮਲਾ ਤਾਂ ਪਹਿਲਾਂ ਹੀ ਚੱਲ ਰਿਹਾ ਹੈ। ਉਹਦਾ ਵੀ ਕਾਰਨ ਹੈ, ਅਸੀਂ ਮੰਗ ਕਰਦੇ ਆਏ ਹਾਂ ਕਿ ਸਾਡੀ ਮੰਗ ਹੈ ਕਿ ਸਿੱਖ ਕੌਮ ਨੂੰ ਬਚਾਉਣ ਲਈ ਉਹ 328 ਸਰੂਪਾਂ ਦਾ ਜਿਹੜਾ ਭੇਤ ਖੁੱਲ੍ਹਣਾ ਉਹ ਜ਼ਰੂਰੀ ਹੈ, ਕਿਉਂਕਿ ਜਿਹੜੀ ਲੜਾਈ ਹੈ ਗੁਰੂ ਸਾਹਿਬ ਦੇ ਅੰਗਾਂ ਦੀ ਲੜਾਈ ਜਿੱਥੇ ਵੀ ਹੋਈ ਹੈ, ਪਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਦੱਸਣਾ ਬਣਦਾ ਹੈ ਕਿ ਉਹ ਸਰੂਪ ਕਿਵੇਂ ਗਾਇਬ ਹੋਏ ਤੇ ਕਿਉਂ ਗਾਇਬ ਹੋਏ। ਇਹ ਕੋਈ ਨਿੱਕੀ ਜਿਹੀ ਗੱਲ ਤਾਂ ਨਹੀਂ, ਸਰੂਪਾਂ ਦਾ ਗਾਇਬ ਹੋਣਾ ਬਹੁਤ ਵੱਡੀ ਗੱਲ ਹੈ ਔਰ ਅਸੀਂ ਇਹਦਾ ਜਿਹੜਾ ਜਵਾਬ ਲੈ ਕੇ ਰਵਾਂਗੇ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਘਿਰਾਓ ਕੀਤਾ ਹੈ, ਘਰ ਦਾ ਘਿਰਾਓ ਹੋ ਗਿਆ, ਕੀ ਕਾਰਨ ਕੀ ਹੈ?
ਉਹਦੇ ਕਈ ਕਾਰਨ ਆ ਜੀ।
ਤਾਂ ਸੁਣ ਲਿਆ ਪੰਜਾਬ ਵਾਲੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਰਕਰ ਵੀ ਨੇ ਔਰ ਬਹੁਤ ਸਾਰੇ ਪੰਜਾਬ ਦੇ ਹੋਰ ਲੋਕ ਵੀ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦਾ ਘਰ ਆ ਨਾ ਜਿਹੜਾ, ਉਹ ਘੇਰ ਲਿਆ। ਯਾਨੀ ਉਹਨਾਂ ਦੇ ਘਰ ਦੇ ਸਾਹਮਣੇ ਉੱਥੇ ਧਰਨਾ ਲਾ ਦਿੱਤਾ ਗਿਆ ਕਿ ਅਸੀਂ 328 ਸਰੂਪਾਂ ਦਾ ਜਿਹੜਾ ਮਾਮਲਾ, ਜਦੋਂ ਤੱਕ ਇਹਦਾ ਨਿਪਟਾਰਾ ਨਹੀਂ ਨਾ ਹੁੰਦਾ, ਕਿ ਜਦੋਂ ਤੱਕ ਉਹ ਸਰੂਪ ਮਿਲ ਨਹੀਂ ਜਾਂਦੇ, ਉਦੋਂ ਤੱਕ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਾਂਗੇ। ਕਿਉਂ? ਕਿਉਂਕਿ ਦੋਸ਼ੀ ਇਹਦੇ ਵਿੱਚ ਕੌਣ ਹੈ? ਅਕਸਰ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਇੱਕੋ ਹੀ ਆਵਾਜ਼ ਉੱਠ ਰਹੀ ਹੈ ਕਿ ਇਹਦੇ ਅਸਲੀ ਦੋਸ਼ੀ ਸੁਖਬੀਰ ਸਿੰਘ ਬਾਦਲ ਔਰ ਬਾਦਲ ਪਰਿਵਾਰ ਹੈ। ਯਾਨੀ ਉਹਨਾਂ ਦੇ ਕਹਿਣ ਦੇ ਉੱਤੇ ਜਿੰਨੇ ਵੀ ਜਥੇਦਾਰ ਅਕਾਲ ਤਖਤ ਤੇ ਬੈਠੇ ਨੇ ਔਰ ਜਿੰਨੇ ਵੀ ਉੱਥੋਂ ਦੇ ਐਸਜੀਪੀਸੀ ਦੇ ਮੈਂਬਰ ਨੇ, ਚਾਹੇ ਉਹ ਸਾਬਕਾ ਨੇ, ਚਾਹੇ ਉਹ ਮੌਜੂਦਾ ਨੇ, ਉਹਨਾਂ ਸਾਰਿਆਂ ਦੇ ਮੂੰਹ ਦੇ ਵਿੱਚੋਂ ਇੱਕ ਗੱਲ ਕਹੀ ਗਈ, ਕਹਿੰਦੇ ਜੀ ਅਸੀਂ ਤਾਂ ਨਾ ਤਾਂ ਪੁਲਿਸ ਦਾ ਸਹਿਯੋਗ ਕਰਨਾ, ਨਾ ਸਾਡੇ ਮਸਲੇ ਦੇ ਅੰਦਰ, ਕਹਿੰਦੇ ਸਾਡਾ ਸਿੱਖਾਂ ਦਾ ਇਹ ਆਪਦਾ ਮਸਲਾ, ਇਹਦੇ ਵਿੱਚ ਸਰਕਾਰ ਔਰ ਦੂਜੇ ਪਾਸੇ ਪ੍ਰਸ਼ਾਸਨ ਕੋਈ ਵੀ ਦਖਲਅੰਦਾਜ਼ੀ ਨਾ ਕਰੇ। ਪਰ ਜਿਹੜਾ ਪੂਰਾ ਪੰਜਾਬ ਹੈ, ਕੀ ਅਕਾਲ ਤਖਤ ਤੇ ਬੈਠੇ ਚਾਰ ਪੰਜ ਬੰਦਿਆਂ ਨੂੰ ਛੱਡ ਕੇ ਪੂਰਾ ਪੰਜਾਬ ਇਹਨਾਂ ਦੇ ਕੰਟਰੋਲ ਦੇ ਵਿੱਚ ਹੈ? ਕਿਉਂਕਿ ਜੇਕਰ ਉਹਨਾਂ ਦੀ ਗੱਲ ਮੰਨੀ ਜਾਵੇ ਤਾਂ ਉਹ ਤਾਂ ਭਾਈ ਕਹਿੰਦੇ ਕਿ ਇਹ ਤਾਂ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਨੇ, ਸਾਰੇ ਉਹਦੇ ਬੰਦੇ ਨੇ। ਪਰ ਦੂਜੇ ਪਾਸੇ ਵੇਖਿਆ ਜਾਵੇ ਤਾਂ ਜਿਹੜਾ ਸਮੁੱਚਾ ਪੰਜਾਬ ਹੈ, ਉਹ ਇਸ ਗੱਲ ਦੀ ਮੰਗ ਕਰ ਰਿਹਾ ਕਿ ਗੁਰੂ ਸਾਹਿਬ ਦੇ ਜਿਹੜੇ ਅੰਗ ਹਨ, ਇਹਨਾਂ ਦੀ ਲੜਾਈ ਬੜੇ ਲੰਮੇ ਸਮੇਂ ਤੋਂ, ਯਾਨੀ 2016 ਤੋਂ ਚੱਲ ਰਹੀ ਹੈ, ਪਰ ਅਸੀਂ ਇਹਦਾ ਹਿਸਾਬ ਲੈ ਕੇ ਰਵਾਂਗੇ। ਐਸ ਕਰਕੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਪ੍ਰਧਾਨ ਸਾਹਿਬ ਦਾ ਜਿਹੜਾ ਕਿ ਘਰ ਦਾ ਘਿਰਾਓ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੁਆਰਾ। ਬਹੁਤੇ ਸਾਡੇ ਪੰਜਾਬ ਦੇ ਸਾਥੀ ਉਹਦੇ ਵਿੱਚ ਹੋਰ ਵੀ ਨੇ ਜਿਹੜੇ ਗੁਰੂ ਦੇ ਅੰਗਾਂ ਦੀ ਮੰਗ ਕਰ ਰਹੇ ਆ ਕਿ ਭਾਈ ਉਹਨਾਂ ਦਾ ਪਤਾ ਲਵਾਉਣਾ ਜ਼ਰੂਰੀ ਹੈ ਕਿ ਗੁਰੂ ਦੇ ਅੰਗ ਇਹਨਾਂ ਨੇ ਵੇਚੇ ਆ ਜਾਂ ਕਿਸੇ ਵਿਦੇਸ਼ ਦੇ ਅੰਦਰ ਉਹਨਾਂ ਨੂੰ ਟ੍ਰਾਂਸਫਰ ਕੀਤਾ ਗਿਆ ਔਰ ਕਿਹਦੇ ਕਹਿਣ ਤੇ ਕੀਤਾ ਗਿਆ। ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਅਕਸਰ ਜਿਹੜਾ ਕੋਈ ਵੀ ਮੇਨ ਮੁੱਖ ਆਕਾ ਹੁੰਦਾ ਨਾ, ਉਹਨਾਂ ਦੇ ਕਹਿਣ ਤੋਂ ਉੱਥੇ ਪੱਤਾ ਵੀ ਨਹੀਂ ਹਿਲਦਾ। ਤੇ ਉਹ ਆਕਾ ਕੌਣ ਨੇ, ਉਹ ਵੀ ਅਕਸਰ ਪੂਰਾ ਪੰਜਾਬ ਜਾਣਦਾ ਕਿ ਭਾਈ ਬਾਦਲਾਂ ਨੂੰ ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਹੈ ਨਾ ਜਿਹੜਾ, ਇਸ ਬੰਦੇ ਨੇ ਕਿੱਥੇ ਤਾਂ ਪੰਜਾਬ ਦੀ ਸਿਆਸਤ ਨੂੰ ਅੱਗੇ ਚਲਾ ਕੇ ਅੱਗੇ ਵਧਣਾ ਸੀ, ਪਰ ਜਿੱਥੇ ਆਪਣੇ ਜਥੇਦਾਰਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਸਹਿਯੋਗ ਵੀ ਨਹੀਂ ਦੇਣਾ ਪੁਲਿਸ ਨੂੰ ਔਰ ਨਾ ਹੀ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਆਲਰੇਡੀ ਉਹ ਤਾਂ ਪੰਜਾਬ ਸਰਕਾਰ ਦੇ ਵਿਰੋਧੀ ਧਿਰ ਦੇ ਇੱਕ ਨੇਤਾ ਨੇ, ਪਰ ਉਹਨਾਂ ਨੂੰ ਪੂਰਾ ਪੰਜਾਬ ਦੇਖ ਰਿਹਾ।
ਕਿ ਜਿਹੜੇ ਸੁਖਬੀਰ ਸਿੰਘ ਬਾਦਲ ਵੱਡੀਆਂ ਵੱਡੀਆਂ ਗੱਲਾਂ ਹੜ੍ਹਾਂ ਪੀੜਤਾਂ ਦੇ ਵਿੱਚ ਵੀ, ਵੈਸੇ ਵੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਟੇਜਾਂ ਦੇ ਉੱਤੋਂ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਲਗਾਤਾਰ ਕਰਦੇ ਨੇ ਔਰ ਦੂਜੇ ਪਾਸੇ ਕਹਿੰਦੇ ਨੇ ਸਾਡੀ ਸਰਕਾਰ ਬਣਾ ਦਿਓ। ਹੁਣ ਸਰਕਾਰ ਬਣੂਗੀ ਤਾਂ ਬਣੂਗੀ ਕਿਵੇਂ? ਕਿਉਂਕਿ ਇੱਕ ਪਾਸੇ ਗੁਰੂ ਦੇ ਅੰਗਾਂ ਦਾ ਮਾਮਲਾ, ਇਸ ਗੱਲ ਨੂੰ ਪੂਰਾ ਪੰਜਾਬ ਦਾਅਵੇ ਨਾਲ ਕਹਿੰਦਾ ਕਿ ਜੇਕਰ 2027 ਤੋਂ ਪਹਿਲਾਂ ਪਹਿਲਾਂ ਇਹ ਆਪਣੀ ਗਲਤੀ ਨੂੰ ਕਬੂਲ ਕਰਕੇ ਤੇ ਗੁਰੂ ਦੇ ਅੰਗਾਂ ਦਾ ਇਹ ਨਹੀਂ ਦੱਸਦੇ ਕਿ ਹੈ ਕਿੱਥੇ ਉਹ 328 ਸਰੂਪ, ਬਲਕਿ 328 ਵੀ ਨਹੀਂ, 590 ਸਰੂਪ ਬਣ ਚੁੱਕੇ ਨੇ। ਜੇਕਰ ਵਾਕਈ 2027 ਤੋਂ ਪਹਿਲਾਂ ਇਹ ਮਾਮਲਾ ਨਾ ਨਿਪਟਾਇਆ ਗਿਆ ਨਾ, ਤਾਂ ਫਿਰ ਆਉਣ ਵਾਲਾ 27 ਤਾਂ ਛੱਡੋ, 32 ਆ ਜਾਵੇ, 32 ਤੋਂ ਬਾਅਦ ਫਿਰ ਭਾਵੇਂ ਭਾਈ 37 ਆ ਜਾਵੇ, 37 ਤੋਂ ਬਾਅਦ ਚਾਹੇ 42 ਆ ਜਾਵੇ, 42 ਤੋਂ ਬਾਅਦ ਚਾਹੇ 47 ਆ ਜਾਵੇ, ਉਦੋਂ ਤੱਕ ਵੀ ਸਰਕਾਰ ਕਿਸੇ ਦੀ ਪੰਜਾਬ ਦੇ ਅੰਦਰ ਨਹੀਂ ਬਣੂਗੀ। ਇਹ ਗੱਲ ਪੂਰੇ ਪੰਜਾਬ ਦੇ ਲੋਕ ਦਾਅਵੇ ਨਾਲ ਠੋਕ ਰਹੇ ਨੇ। ਕਿਉਂ? ਹੁਣ ਇੱਕ ਪਾਸੇ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਸਰਕਾਰ ਨੂੰ ਇਹ ਮੁੱਦਾ ਮਿਲ ਗਿਆ ਕਿ 328 ਸਰੂਪ ਕਿੱਥੇ ਨੇ, ਉਹਦੇ ਵਿੱਚ ਕੌਣ ਘਿਰਦਾ, ਮੇਨ ਮੁੱਖ ਧਾਰਾ ਦੇ ਵਿੱਚ ਕੌਣ ਆਉਂਦਾ? ਉਹ ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਕਿਉਂਕਿ ਸਭ ਤੋਂ ਵੱਡਾ ਚਿਹਰਾ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦਾ ਸਾਰਾ ਤਾਮ ਝਾਮ ਅਕਾਲ ਤਖਤ ਤੋਂ ਚੱਲਦਾ। ਇਸ ਕਰਕੇ ਉਹਨਾਂ ਦੇ ਘਰ ਦਾ ਘਿਰਾਓ ਕੀਤਾ ਗਿਆ ਕਿ 328 ਸਰੂਪ ਦੱਸੋ ਕਿ ਹੈ ਕਿੱਥੇ ਨੇ। ਮਾਮਲਾ ਬੜਾ ਗੰਭੀਰ ਹੈ। ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।